ਹਾਂਜੀ ਬਾਗੀ ਸਾਹਿਬ, ਅੱਜ ਤੁਹਾਨੂੰ
ਪਹਿਲਾਂ ਤਾਂ A T C News ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਰੋਟਰੀ ਕਲੱਬ ਬੰਗਾ ਗਰੀਨ ਦੀ ਜਨਰਲ ਬਾਡੀ ਮੀਟਿੰਗ ਹੋਈ ਆ, ਜਿਹਦੇ ਵਿੱਚ ਵੱਖ-ਵੱਖ ਵਿਸ਼ਿਆਂ ਦੇ ਪਹਿਲੂਆਂ ਦੇ ਉੱਤੇ ਬੜੀ ਵਿਸਤਾਰਪੂਰਵਕ ਜਿਹੜੀ ਆ ਚਰਚਾ ਹੋਈ ਆ, ਜਿਹਦੇ ਵਿੱਚ ਕਲੀਨ ਸਿਟੀ ਦਾ ਕਨਸੈਪਟ ਵੀ ਜਿਹੜਾ ਉਹ 'ਤੇ ਵਿਚਾਰ ਹੋਈ ਆ, ਟ੍ਰੈਫਿਕ ਦੀ ਜਿਹੜੀ ਪ੍ਰੋਬਲਮ ਆ ਉਹਦੇ 'ਤੇ ਵੀ ਵਿਚਾਰ ਸਾਂਝੇ ਹੋਏ ਆ, ਤੇ ਇੱਕ ਜਿਹੜਾ ਮੈਗਾ ਅਸੀਂ ਕੈਂਪ ਲਾ ਰਹੇ ਆ, ਅੱਖਾਂ ਦਾ ਜਿਹੜਾ ਮੁਫਤ ਆਪਰੇਸ਼ਨ ਕੈਂਪ ਜਿਹੜਾ ਲੱਗ ਰਿਹਾ, ਜਿਹਦੇ ਵਿੱਚ ਜਨਰਲ ਮੈਡੀਕਲ ਕੈਂਪ ਵੀ ਲੱਗਿਆ, ਉਹਦੇ 'ਤੇ ਵੀ ਵਿਚਾਰਾਂ ਹੋਈਆਂ। ਤੇ ਜਿਹੜੇ ਸਰਦੀਆਂ ਦਾ ਸੀਜ਼ਨ ਆ ਰਿਹਾ, ਉਹਦੇ 'ਚ ਨੀਡੀ ਪਰਸਨ ਨੂੰ ਜਿਹੜੇ ਬਲੈਂਕਟ ਤੇ ਕੋਟੀਆਂ ਵਗੈਰਾ ਵੰਡਣੀਆਂ, ਉਹਦੀ ਵੀ ਗੱਲ ਹੋਈ ਆ। ਤੇ ਨੈਕਸਟ ਜਿਹੜੀ ਹਰ ਸਾਲ ਦੀ ਤਰ੍ਹਾਂ ਜਿਹੜੀ ਇੱਕ ਸਾਡਾ ਰੋਟਰੀ ਦਾ ਮਤਲਬ ਡੈਮੋਕ੍ਰੈਟਿਕ ਪ੍ਰੋਸੈਸ ਹੈਗਾ, ਅਸੀਂ ਹਰ ਸਾਲ ਪ੍ਰਧਾਨ ਦੀ ਚੋਣ ਕਰਦੇ ਹਾਂ, ਉਹਦੇ ਵਿੱਚ ਸਾਰੇ ਮੈਂਬਰਾਂ ਨੇ ਜਿਹੜੀ ਮਤਲਬ ਜਿਹੜੀ ਮੇਰੀ ਲੀਡਰਸ਼ਿਪ 'ਚ ਪੂਰਨ ਤੌਰ 'ਤੇ ਭਰੋਸਾ ਪ੍ਰਗਟਾਇਆ। ਉਹਦੇ ਲਈ ਮੈਂ ਸਾਰੇ ਸਮੂਹ ਮੈਂਬਰ ਸਾਹਿਬਾਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬੜਾ ਧੰਨਵਾਦੀ ਹਾਂ, ਤੇ ਨਾਲ ਦੀ ਨਾਲ ਮੈਂ ਮੈਂ ਵਾਅਦਾ ਵੀ ਕਰਦਾ ਭਈ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਸਾਡੀ ਇਹ ਮਤਲਬ ਜਿਸ ਭਾਵਨਾ ਨਾਲ, ਜਿਸ ਸਪਿਰਿਟ ਨਾਲ ਅਸੀਂ ਕੰਮ ਕਰਦੇ ਹਾਂ, ਉਹ ਤੋਂ ਵੀ ਆਪਾਂ ਦੋ ਕਦਮ ਅੱਗੇ ਚੱਲ ਕੇ ਜਿਹੜਾ ਮਤਲਬ ਇਹਨੂੰ ਅੰਜਾਮ ਦੇਵਾਂਗੇ ਪ੍ਰੈਕਟੀਕਲ। ਕਿਸੇ ਸ਼ਾਇਰ ਨੇ ਲਿਖਿਆ, ਕਹਿੰਦਾ, "ये ना पूछो मेरी मंजिल कहाँ है, अभी तो सफ़र का इरादा किया है, ना हारूंगा हौसला कभी उम्र भर, ये वादा किसी और से नहीं, मैं खुद से किया है।" ਕਮਿਟਮੈਂਟ ਜਿਹੜੀ ਹੈ ਹਮੇਸ਼ਾ ਆਪਣੇ ਨਾਲ ਹੁੰਦੀ ਆ, ਤੇ ਮੈਂ ਮਾਨਯੋਗ ਮੈਂਬਰ ਸਾਹਿਬਾਨਾਂ ਨੂੰ ਇਹ ਪੂਰਨ ਤੌਰ ਤੇ ਭਰੋਸਾ ਦਵਾਉਣਾ ਕਿ ਰੋਟਰੀ ਕਲੱਬ ਬੰਗਾ ਗਰੀਨ ਦੀ ਇਸ ਇਲਾਕੇ ਦੇ ਵਿੱਚ ਇਹੋ ਜਿਹੀ ਪਹਿਚਾਣ ਬਣੇਗੀ ਵੀ ਲੋਕ ਇੱਕ ਵੱਖਰੀ ਜਿਹੜੀ ਪਹਿਚਾਣ ਬਣੂਗੀ, ਵੀ ਇਹੋ ਜਿਹੇ ਅਸੀਂ ਕਾਰਜਾਂ ਨੂੰ ਜਿਹੜਾ ਅੰਜਾਮ ਦੇਵਾਂਗੇ। ਸਾਡੇ ਨਾਲ ਸ਼ਮਿੰਦਰ ਸਿੰਘ ਗਰਚਾ ਜੀ, ਜਿਹੜੇ ਹਮੇਸ਼ਾ ਹੀ ਮਤਲਬ ਇਹ ਆ ਤਤਪਰ, ਆਪਾਂ ਮਤਲਬ ਇਹ ਆ ਵੀ ਚੌਵੀ ਘੰਟਿਆਂ ਚੋਂ ਅਠਾਰਾਂ ਘੰਟੇ ਇਕੱਠੇ ਰਹਿੰਦੇ ਆ। ਸਾਡੇ ਨਾਲ ਹੁਣ ਕਾਫਲੇ 'ਚ ਸੁਖਵਿੰਦਰ ਸਿੰਘ ਧਾਮੀ ਜੀ, ਮਤਲਬ ਇਹ ਆ ਵੀ ਨਾਲ ਸਾਡੇ ਜੁੜੇ ਨੇ, ਸਰਦਾਰ ਰਣਜੀਤ ਸਿੰਘ ਜੀ ਯੂਕੇ ਹੱਪਵਾਲ ਤੋਂ ਜੁੜੇ ਨੇ, ਤੇ ਬਾਕੀ ਵੀ ਹੋਰ ਸਾਡੇ ਮੈਂਬਰ ਸਾਹਿਬਾਨ ਆ, ਉਹ ਸਾਡੇ ਕਾਫਲੇ ਦੇ ਨਾਲ ਪਹਿਲਾਂ ਹੀ ਬੜੇ ਸਤਿਕਾਰਯੋਗ ਆ। ਡਾਕਟਰ ਪਰਮਜੀਤ ਸਿੰਘ ਜੀ ਹਾਰਟੀਕਲਚਰ ਦੇ ਹੈੱਡ ਨੇ, ਜਿਹਨਾਂ ਨਾਲ ਸਾਡੇ ਕਲੱਬ ਦੇ ਬੜੇ ਸਤਿਕਾਰਤ ਮੈਂਬਰ ਨੇ। ਜੀਵਨ ਸਰ ਸੀਨੀਅਰ ਮੈਨੇਜਰ ਸਾਡੇ ਸੈਕਟਰੀ ਦੇ ਤੌਰ ਮੇਰੇ ਨਾਲ ਕੰਮ ਕਰ ਰਹੇ ਨੇ। ਬਾਕੀ ਬਹੁਤ ਮੈਂਬਰ ਆ, ਰਾਣਾ ਭਾਜੀ ਰਾਣਾ ਟਰੈਵਲਰ ਤੋਂ, ਇੱਧਰ ਇਹ ਹਰਜੋਤਵੀਰ ਸਿੰਘ ਰੰਧਾਵਾ ਡੈਂਟਲ ਸਰਜਨ, ਇਹ ਵੀ ਸੇਵਾਵਾਂ ਨਿਭਾ ਰਹੇ ਨੇ। ਬੜੇ ਕਲੱਬ ਦਾ ਜਿਹੜਾ ਗਗਨਦੀਪ ਜੀ ਚੀਫ ਮੈਨੇਜਰ ਪੰਜਾਬ ਨੈਸ਼ਨਲ ਬੈਂਕ ਦੇ ਮੈਨੇਜਰ ਸਾਹਿਬ, ਬਹੁਤ ਮੈਂਬਰ ਸਾਹਿਬਾਨ ਸਾਡੇ ਨਾਲ ਆਏ ਆ, ਐਸਡੀਓ ਅੱਜ ਸਾਡੇ ਹੈ
ਇੱਕ ਸ਼ਹਿਰ ਦੇ ਵਿੱਚ ਬਾਥਰੂਮ ਦੀ ਸ਼ਹਿਰ ਦੇ ਵਿੱਚ ਬਾਥਰੂਮ ਦੀ ਸਮੱਸਿਆ ਸੰਬੰਧੀ ਵੀ ਗੱਲਬਾਤ ਹੋਈ ਹੈ, ਉਹਦੇ ਬਾਰੇ ਕੀ?
ਬਾਥਰੂਮ ਦੇਖੋ ਜੀ, ਬੜੀ ਇੱਕ ਜੈਨੂਨ ਪ੍ਰੋਬਲਮ ਸੀ ਤੇ ਉਹਦੇ ਬਾਰੇ ਸੋਚਦੇ ਸੀ, ਪਰ ਜੋ ਸਾਨੂੰ ਡਾਕਟਰ ਪਰਮਜੀਤ ਨੇ ਝੰਜੋੜ ਕੇ ਜਿਹੜੀ ਗੱਲ ਰੱਖੀ ਆ ਵੀ ਇੱਕ ਪੇਸ਼ੈਂਟ ਜਿਹੜਾ ਆ ਵੀ ਉਹ ਹੱਥ ਖੜੇ ਕਰ ਗਿਆ ਵੀ ਮੈਂ ਜਾਂ ਤਾਂ ਮੇਰੀ ਪੈਂਟ ਭਿੱਜੂਗਾ ਜਾਂ ਮੈਂ ਇੱਥੇ ਬਾਥਰੂਮ ਕਰਨ ਲੱਗਾ। ਇਹ ਮੈਂ ਕਹਿੰਦਾ ਵੀ ਜਿਹੜਾ ਬੰਗਾ ਜਿਹੜਾ ਆ ਸਾਰਾ ਮਤਲਬ ਇਹ ਆ ਪੂਰੇ ਪੰਜਾਬ 'ਚ ਇਹਦੀ ਐਡੀ ਬੜੀ ਪਛਾਣ ਆ ਭਈ ਸਾਰਾ ਮਤਲਬ ਇਹ ਆ ਵੀ ਇਸ ਵੇਲੇ ਇਹ ਵਿਦੇਸ਼ 'ਚ ਦਾ ਅੱਧੇ ਤੋਂ ਵੱਧ ਲੋਕ ਵਸਦੇ ਆ ਇੱਥੇ। ਬੜੇ ਮਤਲਬ ਇਹ ਆ ਸਾਰੇ ਕਾਰੋਬਾਰੀ ਬੰਦੇ ਆ, ਹਰ ਤਰ੍ਹਾਂ ਖੁਸ਼ਹਾਲ ਆ ਬੰਗਾ। ਪੰਜਾਬ ਦੇ ਵਿੱਚ ਨੰਬਰ ਵਨ ਤੇ ਸ਼ਹਿਰ ਆ, ਲੇਕਿਨ ਇਹੋ ਜਿਹੀਆਂ ਛੋਟੀਆਂ ਜਿਹੀਆਂ ਪ੍ਰੋਬਲਮ ਜਿਹੜੀਆਂ ਆ, ਉਹ ਮਤਲਬ ਬੜੀ ਸ਼ਰਮਨਾਕ ਜਿਹੀ ਗੱਲ ਆ ਸਾਡੇ ਸ਼ਹਿਰ ਵਾਸੀਆਂ ਲਈ। ਤੇ ਉਹ ਸਾਡਾ ਵਾਅਦਾ ਆ, ਉਹਦੇ ਸਾਡੇ ਚੇਅਰਮੈਨ ਸ਼ਮਿੰਦਰ ਸਿੰਘ ਗਰਚਾ ਜੀ ਆ, ਤੇ ਅਸੀਂ ਇਹਨਾਂ ਦੀ ਲੀਡਰਸ਼ਿਪ ਥੱਲੇ ਕੰਮ ਕਰਾਂਗੇ। ਤੇ ਇਹਦਾ ਜਿਹੜਾ ਪ੍ਰੋਸੈਸ ਹੈਗਾ, ਅਸੀਂ ਸੋਮਵਾਰ ਤੋਂ ਸ਼ੁਰੂ ਕਰ ਦਿਆਂਗੇ। ਉਹਦੇ 'ਚ ਬਜਟ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਲੱਖ ਲੱਗਦਾ, ਦੋ ਲੱਖ ਲੱਗਦਾ, ਤਿੰਨ ਲੱਖ ਦਾ ਲੱਖ ਦਾ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈ, ਲੇਕਿਨ ਇਹਨੂੰ ਅਸੀਂ ਅੰਜਾਮ ਦੇਵਾਂਗੇ ਔਰ ਤੁਸੀਂ ਆਉਣ ਵਾਲੇ ਸਮੇਂ 'ਚ ਦੇਖਾਂਗੇ ਭਈ ਇਹ ਆ ਵੀ ਪ੍ਰਸ਼ਾਸਨ ਦੇ ਸਹਿਯੋਗ ਨਾਲ ਅਸੀਂ ਵਧੀਆ ਇੱਕ ਮਤਲਬ ਇਹ ਆ ਭਈ ਜਿਹੜੇ ਬਾਥਰੂਮ ਜਿਹੜੇ ਆ ਇੱਥੇ ਬਣਾਏ ਜਾਣਗੇ ਔਰ ਬੜੇ ਖੂਬਸੂਰਤ ਬਣਨਗੇ, ਕੋਈ ਖਾਨਾਪੂਰੀ ਵਾਲਾ ਕੰਮ ਨਹੀਂ ਹੋਏਗਾ।
ਠੀਕ। ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਤੁਸੀਂ? ਬਾਗੀ ਸਾਹਿਬ ਪ੍ਰਧਾਨ ਬਣੇ ਜੀ।
ਹਾਂ, ਸਭ ਤੋਂ ਪਹਿਲਾਂ ਮੈਂ ਬੀਇੰਗ ਰੋਟੇਰੀਅਨ ਬਾਗੀ ਸਾਹਿਬ ਨੂੰ, ਦਿਲਬਾਗ ਸਿੰਘ ਬਾਗੀ ਜੀ ਨੂੰ ਮੁਬਾਰਕਬਾਦ ਦਿੰਦਾ ਇਹ ਦੁਬਾਰਾ ਇਹਨਾਂ ਦੀ ਚੋਣ ਕੀਤੀ ਗਈ ਇੱਕ ਪ੍ਰਧਾਨ ਦੇ ਤੌਰ ਤੇ। ਪਿਛਲੇ ਇੱਕ ਸਾਲ ਤੋਂ ਅਸੀਂ ਦੇਖ ਰਹੇ ਹਾਂ ਕਿ ਬਾਗੀ ਸਾਹਿਬ ਬਹੁਤ ਹੀ ਦਿਨ ਰਾਤ ਉੱਦਮ ਕਰਕੇ ਲੋਕਾਂ ਦੀਆਂ ਤਕਲੀਫਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਆ ਔਰ ਲੋਕ ਭਲਾਈ ਕੰਮ ਦੇ ਵਿੱਚ ਬਾਗੀ ਸਾਹਿਬ ਬੰਗਾ ਵੀ ਸਭ ਤੋਂ ਅੱਗੇ ਮੇਰੇ ਮੁਤਾਬਕ ਜਿਹੜੇ ਹੈਗੇ ਆ। ਕਿਸੇ ਵੀ ਇਸ ਵਿਅਕਤੀ ਨੂੰ ਪਿੱਛੇ ਕੈਂਸਰ ਪੇਸ਼ੈਂਟ ਦੇ ਲਈ ਬਹੁਤ ਇਹਨਾਂ ਨੇ ਇੱਕ ਦੌੜ ਭੱਜ ਕੀਤੀ। ਇਸੇ ਤਰ੍ਹਾਂ ਹਸਪੀਟਲ ਦੇ ਵਿੱਚ ਮੈਡੀਸਨ ਪ੍ਰਾਈਵੇਟ ਹਸਪੀਟਲ ਨੂੰ ਜਿਹੜੀਆਂ ਇਹਨਾਂ ਨੇ ਸਪਲਾਈ ਕੀਤੀਆਂ। ਹੋਰ ਵੀ ਬੜੇ ਕੰਮ ਕਰ ਰਹੇ ਆ, ਜਿਸ ਤਰ੍ਹਾਂ ਹੁਣ ਕਲੀਨ ਸਿਟੀ ਜਿਹੜਾ ਪ੍ਰੋਜੈਕਟ ਆ, ਰਾਣਾ ਸਾਹਿਬ ਦੀ ਅਗਵਾਈ ਦੇ ਵਿੱਚ ਸ਼ੁਰੂ ਕਰਨ ਲੱਗੇ ਆ। ਗਰਚਾ ਸਾਹਿਬ ਵਾਸ਼ਰੂਮ ਦੇ ਲਈ ਇੱਥੇ ਸਟੈਬਲਿਸ਼ ਕਰਨ ਲਈ ਐਫਰਟ ਕਰ ਰਹੇ ਆ। ਇਸੇ ਤਰ੍ਹਾਂ ਬਾਗੀ ਸਾਹਿਬ ਨੇ ਕਿਹਾ ਕਿ ਟ੍ਰੈਫਿਕ ਲਾਈਟਸ ਸ਼ਹਿਰ ਦੇ ਵਿੱਚ ਇੰਸਟਾਲ ਹੋਣੀਆਂ ਚਾਹੀਦੀਆਂ, ਜਿਹਦੇ ਸੰਬੰਧੀ ਐਡਮਿਨਿਸਟ੍ਰੇਸ਼ਨ ਨੂੰ ਬੇਨਤੀ ਕੀਤੀ ਜਾਏਗੀ। ਸੋ ਸਾਰੇ ਕੋਈ ਨਾ ਕੋਈ ਸੁਜੈਸ਼ਨ ਜਿਹੜੇ ਅੱਛੇ ਦੇ ਰਹੇ ਆ ਔਰ ਮੈਨੂੰ ਖੁਸ਼ੀ ਆ ਕਿ ਰੋਟਰੀ ਕਲੱਬ ਇੱਕ ਟਰੂ ਸਪਿਰਿਟ ਦੇ ਵਿੱਚ ਜਿਹੜੀ ਕੋਹਿਸਿਵਨੈਸ ਦੇ ਨਾਲ ਔਰ ਲੋਕ ਭਲਾਈ ਕੰਮ ਦੇ ਲਈ ਜਿਹੜਾ ਅੱਗੇ ਆਇਆ ਵਾ। ਮੈਂ ਬਾਗੀ ਸਾਹਿਬ ਤੇ ਹੋਰ ਰੋਟੇਰੀਅਨ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ।
Thank you.
ਔਰ ਡਾਕਟਰ ਪਰਮਜੀਤ ਨੇ।
ਹਾਂਜੀ ਡਾਕਟਰ ਸਾਹਿਬ।
ਹਾਂਜੀ, ਪਹਿਲਾਂ ਤਾਂ ਮਾਹੀ ਸਾਹਿਬ ਤੁਹਾਡਾ ਧੰਨਵਾਦ, ਸਾਡੀ ਇਹ ਜਿਹੜੀਆਂ ਛੋਟੀ ਛੋਟੀਆਂ ਕੋਸ਼ਿਸ਼ਾਂ ਨੂੰ ਆਵਾਮ ਤੱਕ ਤੁਸੀਂ ਪਹੁੰਚਾਉਂਦੇ ਹੋ। ਦੂਜਾ ਮੈਂ ਮੁਬਾਰਕਬਾਦ ਦਿੰਦਾ ਸਾਡੇ ਦਿਲਬਾਗ ਸਿੰਘ ਬਾਗੀ ਜੀ ਨੂੰ, ਸਾਡੇ ਪ੍ਰੈਜ਼ੀਡੈਂਟ ਨੂੰ, ਕਿ ਜਿਨ੍ਹਾਂ ਨੇ ਸਾਨੂੰ ਇੱਕ ਵਾਰੀ ਫਿਰ ਸਾਡਾ ਕਹਿਣਾ ਮੰਨਿਆ, ਕਹਿ ਲਓ ਸਾਡੀ ਰਿਕੁਐਸਟ ਮੰਨੀ ਆ, ਕਿਉਂਕਿ ਇਹਨਾਂ ਵਰਗੀਆਂ ਸੇਵਾਵਾਂ ਨਿਭਾਉਣੀਆਂ ਬਹੁਤ ਹੀ ਔਖੀਆਂ। ਹਰ ਬੰਦਾ ਆਪਣੇ ਘਰ ਬਾਰੇ ਸੋਚਦਾ, ਪਰ ਇਹ ਆਮ ਬਾਰੇ ਸੋਚਦੇ ਆ। ਦੂਜਾ ਅੱਜ ਜਿਹੜਾ ਵੀ ਜੋ ਕੁਝ ਵੀ ਅਸੀਂ ਕੀਤਾ ਉਹਨਾਂ ਬਾਰੇ ਵਿਚਾਰ ਕੀਤਾ ਗਿਆ, ਜੋ ਅਸੀਂ ਕਰਨਾ ਉਹਨਾਂ ਬਾਰੇ ਵਿਚਾਰ ਕੀਤਾ ਗਿਆ। ਦੇਖੋ, ਉਹ ਛੋਟੀ ਛੋਟੀਆਂ ਸਾਡੀਆਂ ਕੋਸ਼ਿਸ਼ਾਂ ਕਿੰਨੇ ਲੋਕਾਂ ਨੂੰ ਆਰਾਮ ਦੇ ਰਹੀਆਂ, ਕਿੰਨੇ ਲੋਕਾਂ ਦੇ ਘਰਾਂ ਦੇ ਵਿੱਚ ਇੱਕ ਆਸ ਦੀ ਕਿਰਨ ਜਾ ਰਹੀ ਆ। ਦੇਖੋ, ਮਰੀਜ਼ ਪਿਆ ਕੈਂਸਰ ਨਾਲ ਤੜਫ ਰਿਹਾ, ਜਿਵੇਂ ਕਿ ਪ੍ਰਧਾਨ ਜੀ ਨੇ ਦੱਸਿਆ ਕਿ ਉਹਦੇ ਕੋਲ ਸਕੈਨਿੰਗ ਕਰਾਉਣ ਦੇ ਪੈਸੇ ਹੈ ਨਹੀਂ।
ਉਹਨਾਂ ਨੂੰ ਪੈਸੇ ਪ੍ਰੋਵਾਈਡ ਕੀਤੇ, ਉਹਨਾਂ ਦਾ ਡਿਟੈਕਟ ਹੋਇਆ, ਅੱਗੇ ਉਹਨਾਂ ਦਾ ਪ੍ਰੋਸੀਜਰ ਕੀਤਾ, ਉਹਨਾਂ ਦਾ ਇਲਾਜ ਸ਼ੁਰੂ ਹੋਇਆ। ਮੇਰੇ ਖਿਆਲ ਸੀ ਅਸੀਂ ਰੱਬ ਕਿਹਨੂੰ ਕਹਿੰਦੇ ਆ? ਜਿਹੜਾ ਸਾਡੀ ਫਰਿਆਦ ਸੁਣਦਾ। ਅੱਜ ਦੀ ਯੁੱਗ ਦੇ ਵਿੱਚ ਇਨਸਾਨ ਹੀ ਇਸ ਤਰ੍ਹਾਂ ਦਾ ਰਿਸ਼ਤਾ ਨਿਭਾ ਸਕਦਾ। ਸਾਡਾ ਕਲੱਬ, ਸਾਨੂੰ ਮੈਨੂੰ ਮਾਣ ਆ ਕਿ ਮੈਂ ਇਸ ਕਲੱਬ ਦਾ ਮੈਂਬਰ ਆ, ਇੱਕ ਛੋਟਾ ਜਿਹਾ ਮੈਂਬਰ ਆ, ਮੈਂ ਇੱਕ ਸੇਵਾਦਾਰ ਆ। ਮੈਂਬਰ ਵੀ ਬਹੁਤ ਵੱਡੀ ਗੱਲ ਹੈ, ਮੈਂਬਰ ਲਈ ਬਹੁਤ ਕੁਝ ਕਰਨਾ ਪੈਂਦਾ, ਅਸੀਂ ਉਸ ਲਾਇਕ ਨਹੀਂ ਆ, ਬਟ ਅਸੀਂ ਸੇਵਾਦਾਰ ਆ ਔਰ ਸਾਨੂੰ ਇਸ ਤੇ ਮਾਣ ਹੈ। ਔਰ ਮੈਂ ਆਸ ਕਰਦਾ ਮੇਰੇ ਸਾਰੇ ਹੀ ਮੈਂਬਰ ਜਿਹੜੇ ਆ ਮਿਲ ਜੁਲ ਕੇ ਇੱਕ ਕੜੀ ਦੀ ਤਰ੍ਹਾਂ, ਇੱਕ ਪਰਿਵਾਰ ਦੀ ਤਰ੍ਹਾਂ, ਇਸੇ ਤਰ੍ਹਾਂ ਇਸ ਕ- ਕਲੱਬ ਦੇ ਅਧੀਨ ਪ੍ਰਧਾਨ ਬਾਗੀ ਸਾਹਿਬ ਦੇ ਅਹ, ਉਹਨਾਂ ਦੇ ਕਹਿ ਲਓ ਵੀ ਸਹਿਯੋਗ ਦੇ ਨਾਲ ਅਸੀਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਾਂਗੇ। ਮੈਂ ਸਭ ਨੂੰ ਫਿਰ ਕਹਿਣਾ ਕਿ ਆਪ ਜੀ ਦਾ ਸਭ ਦਾ ਧੰਨਵਾਦ।
ਠੀਕ ਹੈ ਜੀ, thank you.